ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਸ ਦੁਨੀਆ ਵਿੱਚ ਜਿਹੋ ਜਿਹਾ ਦਰਦ ਹੋਵੇ, ਉਹੋ ਜਿਹਾ ਮੰਜ਼ਰ ਹੁੰਦਾ ਹੈ ਅਰੇ ਮੌਸਮ ਦਾ ਇਨਸਾਨ ਦੇ ਅੰਦਰ ਹੁੰਦਾ ਹੈ। ਇੱਕ ਬਹੁਤ ਸੋਹਣੀ ਤੇ ਛੋਟੀ ਜਿਹੀ ਕਹਾਣੀ ਇੱਕ ਮੱਠ ਦੀ, ਜਿੱਥੇ ਇਹ ਪਰੰਪਰਾ ਸੀ, ਜਿੱਥੇ ਦਾ ਇਹ ਨਿਯਮ ਸੀ ਕਿ ਜੋ ਭਿਕਸ਼ੂ ਉੱਥੇ ਰਹਿੰਦੇ ਸਨ, ਉਹਨਾਂ ਨੂੰ ਮੌਨ ਦਾ ਮਹੱਤਵ ਸਮਝਾਇਆ ਜਾਂਦਾ ਸੀ, ਚੁੱਪ ਰਹਿਣ ਦੀ ਵੈਲਿਊ ਕੀ ਹੈ ਇਹ ਦੱਸਿਆ ਜਾਂਦਾ ਸੀ। ਅਤੇ ਉਸ ਮੱਠ ਦੀ ਇਹ ਪਰੰਪਰਾ ਸੀ ਕਿ ਪੰਜ ਸਾਲ 'ਚ ਹਰ ਭਿਕਸ਼ੂ ਦੇ ਕੋਲ ਇਹ ਅਵਸਰ ਆਉਂਦਾ ਸੀ ਕਿ ਉਹ ਦੋ ਸ਼ਬਦ ਬੋਲ ਸਕਦਾ ਹੈ। ਜੋ ਮੱਠ ਦੇ ਗੁਰੂ ਸਨ, ਉਹ ਭਿਕਸ਼ੂ ਨੂੰ ਬੁਲਾਉਂਦੇ ਸਨ, ਦੋ ਉਂਗਲੀਆਂ ਦਿਖਾਉਂਦੇ ਸਨ ਅਤੇ ਉਸ ਨੂੰ ਅਵਸਰ ਦਿੰਦੇ ਸਨ ਕਿ ਦੋ ਸ਼ਬਦ ਬੋਲੋ। ਜੋ ਵੀ ਭਿਕਸ਼ੂ ਦੇ ਮਨ ਵਿੱਚ ਹੁੰਦਾ ਸੀ, ਉਹ ਕੋਈ ਸਵਾਲ ਹੁੰਦਾ ਸੀ, ਪ੍ਰਸ਼ਨ ਹੁੰਦਾ ਸੀ, ਉੱਤਰ ਹੁੰਦਾ ਸੀ, ਜੋ ਵੀ ਮਨ ਵਿੱਚ ਚੱਲ ਰਿਹਾ ਹੁੰਦਾ ਸੀ, ਭਿਕਸ਼ੂ ਬੋਲ ਦਿੰਦਾ ਸੀ। ਇੱਕ ਜਵਾਨ ਭਿਕਸ਼ੂ ਉਸ ਮੱਠ ਵਿੱਚ ਰਹਿਣ ਦੇ ਲਈ ਆਇਆ। ਜਦੋਂ ਉਸਨੇ ਇਸ ਰਿਵਾਜ ਦੇ ਬਾਰੇ ਸਭ ਤੋਂ ਪਹਿਲਾਂ ਦੱਸਿਆ ਗਿਆ ਤਾਂ ਉਹ ਬਹੁਤ ਐਕਸਾਈਟਡ ਹੋਇਆ ਕਿ ਵਾਹ, ਕੀ ਗੱਲ ਹੈ, ਪੰਜ ਸਾਲ ਤੱਕ ਚੁੱਪ ਰਹਿਣਾ ਹੈ ਅਤੇ ਫਿਰ ਸਿਰਫ ਦੋ ਸ਼ਬਦ ਬੋਲਣੇ ਹਨ। ਮੈਂ ਸੋਚਾਂਗਾ, ਸ਼ਾਇਦ ਮੈਂ ਕੁਝ ਵਧੀਆ ਬੋਲਾਂਗਾ। ਉਹ ਬਹੁਤ ਐਕਸਾਈਟਡ ਸੀ। ਉਸ ਨੂੰ ਲੱਗਿਆ ਕਿ ਵਧੀਆ ਇਮਤਿਹਾਨ ਹੈ। ਸਭ ਸੋਚ ਕੇ ਆਇਆ ਸੀ ਕਿ ਹੁਣ ਤਾਂ ਮੱਠ ਵਿੱਚ ਹੀ ਜੀਵਨ ਬਿਤਾਉਣਾ ਹੈ। ਉਸ ਦੇ ਸ਼ੁਰੂਆਤੀ ਪੰਜ ਸਾਲ ਆਰੰਭ ਹੋ ਗਏ ਅਤੇ ਸ਼ੁਰੂਆਤ ਵਿੱਚ ਹੀ ਉਸ ਨੂੰ ਇੱਕ ਸ਼ਿਕਾਇਤ ਹੋ ਗਈ। ਹੁਣ ਉਹ ਇੰਤਜ਼ਾਰ ਕਰਨ ਲੱਗਿਆ ਕਿ ਪੰਜ ਸਾਲ ਕਦੋਂ ਪੂਰੇ ਹੋਣਗੇ ਅਤੇ ਕਦੋਂ ਮੈਂ ਇਹ ਦੋ ਸ਼ਬਦ ਬੋਲ ਕੇ ਸ਼ਿਕਾਇਤ ਰੱਖਾਂਗਾ। ਪੰਜ ਸਾਲ ਪੂਰੇ ਹੋਏ, ਗੁਰੂ ਨੇ ਬੁਲਾਇਆ, ਭਿਕਸ਼ੂ ਗਿਆ। ਗੁਰੂ ਨੇ ਪਰੰਪਰਾ ਅਨੁਸਾਰ ਦੋ ਉਂਗਲੀਆਂ ਦਿਖਾਈਆਂ ਅਤੇ ਇਸ ਨੇ ਦੋ ਸ਼ਬਦ ਬੋਲਣੇ ਸਨ। ਇਸ ਨੇ ਦੋ ਸ਼ਬਦ ਬੋਲੇ, ਗੰਦਾ ਖਾਣਾ। ਭੋਜਨ ਜੋ ਹੈ ਬੜਾ ਗੰਦਾ ਹੈ, ਇਹ ਕਹਿਣਾ ਚਾਹ ਰਿਹਾ ਸੀ, ਗੰਦਾ ਖਾਣਾ। ਗੁਰੂ ਜੋ ਹਨ ਉਹ ਮੁਸਕਰਾਏ ਅਤੇ ਇਸ ਨੂੰ ਇਸ਼ਾਰੇ ਨਾਲ ਕਿਹਾ ਕਿ ਜਾਓ। ਇਹ ਚਲਿਆ ਗਿਆ ਅਤੇ ਸੋਚਣ ਲੱਗਿਆ ਕਿ ਮੇਰੀ ਗੱਲ ਤੇ ਕੋਈ ਰਿਐਕਸ਼ਨ ਨਹੀਂ ਦਿੱਤਾ, ਕੋਈ ਗੱਲ ਦੀ ਪ੍ਰਤੀਕਿਰਿਆ ਨਹੀਂ, ਕੋਈ ਕੁਝ ਨਹੀਂ, ਇਹ ਕੀ ਗੱਲ ਹੋਈ? ਫਿਰ ਤੋਂ ਇਸ ਦੇ ਅਗਲੇ ਪੰਜ ਸਾਲ ਸ਼ੁਰੂ ਹੋ ਗਏ। ਕਿਸੇ ਨੂੰ ਦੱਸ ਵੀ ਨਹੀਂ ਸਕਦਾ ਸੀ ਕਿ ਕੀ ਹੋਇਆ, ਚੁੱਪ ਰਹਿਣਾ ਸੀ, ਚੁੱਪ ਰਿਹਾ। ਅਗਲੇ ਜੋ ਪੰਜ ਸਾਲ ਸਨ, ਉਸ ਵਿੱਚ ਫਿਰ ਤੋਂ ਇਸ ਦੇ ਸਾਹਮਣੇ ਇੱਕ ਸਮੱਸਿਆ ਆਈ। ਇਸ ਨੂੰ ਲੱਗਿਆ ਕਿ ਫਿਰ ਤੋਂ ਇਹ ਪੰਜ ਸਾਲ ਖਤਮ ਹੋਣ ਤੋਂ ਫਿਰ ਤੋਂ ਜਾ ਕੇ ਦੱਸਾਂ ਕਿ ਕੀ ਪ੍ਰੋਬਲਮ ਹੈ। ਦੂਜੀ ਵਾਰ ਦੇ ਜੋ ਪੰਜ ਸਾਲ ਸਨ, ਜਾਣੀ ਕਿ ਦਸ ਸਾਲ ਜਦੋਂ ਪੂਰੇ ਹੋਏ, ਗਿਆ ਗੁਰੂ ਦੇ ਸਾਹਮਣੇ। ਗੁਰੂ ਨੇ ਫਿਰ ਤੋਂ ਦੋ ਉਂਗਲੀਆਂ ਦਿਖਾਈਆਂ ਤੇ ਇਸ ਵਾਰ ਇਹ ਬੋਲਿਆ, ਕਠੋਰ ਬਿਸਤਰ। ਬਿਸਤਰ ਜੋ ਹੈ ਆਰਾਮਦਾਇਕ ਨਹੀਂ ਹੈ, ਇਹ ਕਹਿਣਾ ਚਾਹ ਰਿਹਾ ਸੀ। ਬਹੁਤ ਹੀ ਹਾਰਡ ਗੱਦਾ ਹੈ, ਨੀਂਦ ਹੀ ਨਹੀਂ ਆਉਂਦੀ। ਗੁਰੂ ਨੇ ਫਿਰ ਤੋਂ ਕੁਝ ਨਹੀਂ ਬੋਲਿਆ, ਮੁਸਕਰਾਏ, ਇਸ਼ਾਰੇ ਵਿੱਚ ਕਿਹਾ ਜਾਓ। ਚਲਿਆ ਆਇਆ। ਫਿਰ ਜਦੋਂ ਇਸ ਦਾ ਤੀਸਰਾ ਦੌਰ ਚੱਲਿਆ ਚੱਲ ਰਿਹਾ ਸੀ ਪੰਜ ਸਾਲ ਵਾਲਾ, ਉਸ ਵਾਰ ਇਸ ਨੂੰ ਲੱਗ ਰਿਹਾ ਸੀ ਕਿ ਜਲਦ ਤੋਂ ਜਲਦ ਇਹ ਪੰਜ ਸਾਲ ਖਤਮ ਹੋਣ ਅਤੇ ਗੱਲ ਖਤਮ ਕਰਦੇ ਹਾਂ। ਉਹ ਜੋ ਪੰਜ ਸਾਲ ਖਤਮ ਹੋਏ ਸਨ ਤੀਸਰੀ ਵਾਰ ਵਾਲੇ, ਗਿਆ ਗੁਰੂ ਦੇ ਕੋਲ। ਗੁਰੂ ਨੇ ਉਸ ਨੂੰ ਦੋ ਉਂਗਲੀਆਂ ਦਿਖਾਈਆਂ। ਇਸ ਨੇ ਦੋ ਸ਼ਬਦ ਕਹਿਣੇ ਸਨ। ਇਸ ਨੇ ਕਿਹਾ, ਨਹੀਂ ਹੋਗਾ ਮੁਝਸੇ, ਨਹੀਂ ਹੋ ਪਾਵੇਗਾ।
ਗੁਰੂ ਨੇ ਕਿਹਾ, ਮੈਨੂੰ ਪਤਾ ਸੀ ਤੂੰ ਜਾ ਸਕਦਾ ਹੈ। ਉਹ ਚਲਿਆ ਗਿਆ ਮੱਠ ਛੱਡ ਕੇ। ਕਹਾਣੀ ਪਤਾ ਹੈ ਕੀ ਸਿਖਾਉਂਦੀ ਹੈ? ਕਿ ਜੇਕਰ ਉਹ ਭਿਕਸ਼ੂ ਪਹਿਲੇ ਪੰਜ ਸਾਲ 'ਚ ਹੀ ਉਸ ਸਮੱਸਿਆ ਦਾ ਹੱਲ ਲੱਭ ਲੈਂਦਾ ਤਾਂ ਇਹ ਆਸਾਨ ਹੋ ਜਾਂਦਾ। ਜੇਕਰ ਉਸ ਨੂੰ ਪਤਾ ਚੱਲ ਗਿਆ ਸੀ ਸ਼ੁਰੂ ਦੇ ਦਿਨਾਂ ਵਿੱਚ ਕਿ ਗੰਦਾ ਖਾਣਾ ਹੈ ਤਾਂ ਖਾਣਾ ਬਣਾਉਣਾ ਸਿੱਖ ਸਕਦਾ ਸੀ, ਬਾਕੀ ਸਾਥੀਆਂ ਨੂੰ ਵੀ ਸਵਾਦਿਸ਼ਟ ਭੋਜਨ ਖਵਾ ਸਕਦਾ ਸੀ। ਪਰ ਉਸਨੇ ਕੀ ਕੀਤਾ? ਉਸਨੇ ਇੰਤਜ਼ਾਰ ਕੀਤਾ ਕਿ ਪੰਜ ਸਾਲ ਪੂਰੇ ਹੋਣਗੇ, ਸ਼ਿਕਾਇਤ ਕਰਾਂਗਾ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹੀ ਕਰਦੇ ਹਨ, ਇੰਤਜ਼ਾਰ ਕਰ ਰਹੇ ਹੁੰਦੇ ਹਨ ਕੋਈ ਸਾਡੇ ਤੋਂ ਇੱਕ ਵਾਰ ਪੁੱਛ ਲਵੇ, ਆਪਣਾ ਸਾਰਾ ਦਰਦ ਉਸਦੇ ਸਾਹਮਣੇ ਰੱਖ ਦੇਵੇ, ਆਪਣੀਆਂ ਸਾਰੀਆਂ ਸ਼ਿਕਾਇਤਾਂ ਦੱਸ ਦੇਵੇ। ਅਸੀਂ ਇਹ ਨਹੀਂ ਸੋਚਦੇ ਕਿ ਕੀ ਅਸੀਂ ਉਹਨਾਂ ਸ਼ਿਕਾਇਤਾਂ ਦਾ ਹੱਲ ਲੱਭ ਸਕਦੇ ਹਾਂ, ਸਲਿਊਸ਼ਨ ਕੱਢ ਸਕਦੇ ਹਾਂ। ਇਸ ਜੀਵਨ ਵਿੱਚ ਹਰ ਸਮੱਸਿਆ ਦਾ ਹੱਲ ਹੁੰਦਾ ਹੈ, ਪਰ ਤੁਹਾਨੂੰ ਲੱਭਣਾ ਪੈਂਦਾ ਹੈ। ਅਜਿਹਾ ਨਾ ਹੋਵੇ ਕਿ ਸਾਡੇ ਵੀ ਇਹ ਜੋ ਜੀਵਨ ਦੇ ਸਾਲ ਹਨ, ਇਹ ਪੂਰੇ ਹੋ ਜਾਣ ਅਤੇ ਉੱਪਰ ਵਾਲੇ ਅੰਤ ਵਿੱਚ ਦੋ ਉਂਗਲੀਆਂ ਦਿਖਾ ਕੇ ਪੁੱਛੇ, ਕਹੋ ਦੋ ਸ਼ਬਦ, ਅਤੇ ਤੂੰ ਕਹੇ ਕਿ ਨਹੀਂ ਹੋਵੇਗਾ, ਬਸ ਲੈ ਚਲੋ। ਧਿਆਨ ਰੱਖਣਾ, ਕਹਾਣੀ ਬਹੁਤ ਕੁਝ ਸਿਖਾਉਂਦੀ ਹੈ। ਧੰਨਵਾਦ।